ਹੂੰ।
ਹਾਂਜੀ ਸਾਰਿਆਂ ਨੂੰ ਸ਼- ਐਵੇਂ ਟੇਢੇ ਲੋਟ ਦਾ। ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਠੀਕ ਹੋਵੋਗੇ। ਤੇ ਅੱਜ ਦਿਨ ਸੋਮਵਾਰ ਤੇ ਅੱਜ ਹੈਗੀਆਂ ਨੇ ਜੀ ਝੱਕਰੀਆਂ, ਜੋ ਕਿ ਮਤਲਬ ਕਿ ਮਾਵਾਂ ਆਪਣੀ ਔਲਾਦ ਲਈ ਰੱਖਦੀਆਂ ਨੇ, ਆਪਣੀ ਔਲਾਦ ਦੀ ਲੰਬੀ ਉਮਰ, ਸਹੀ ਸਲਾਮਤੀ ਦੇ ਲਈ। ਤੇ ਅੱਜ ਮੈਂ ਵੀ ਉਹੀ ਵਰਤ ਰੱਖਣਾ ਹੈਗਾ ਜੀ, ਤੇ ਜਿਸ ਦੀ ਤਿਆਰੀ ਲਈ ਆਪਾਂ ਚਾਹ ਤਾਂ ਬਣਾ ਲਈ ਹੈਗੀ ਬਸ, ਤੇ ਚੂਰੀ ਵਗੈਰਾ ਕੁੱਟਾਂਗੇ ਤੇ ਅੱਜ ਅਸੀਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕਿ ਆਪਾਂ ਨੇ ਕੀ ਕੀ ਕੀਤਾ। ਠੀਕ ਹੈ ਜੀ।
ਸਟਾਰਟ।
ਇਸ ਵਰਤ ਦੇ ਲਈ ਜੀ ਹਨਾ ਵੀ ਕਹਿੰਦੇ ਹੁੰਦੇ ਨੇ ਕਿ ਤਾਰਿਆਂ ਦੀ ਛਾਵੇਂ ਛਾਵੇਂ ਜੋ ਵੀ ਖਾਣਾ ਤਾਰਿਆਂ ਦੀ ਛਾਵੇਂ ਛਾਵੇਂ ਖਾ ਸਕਦੇ ਹੁੰਦੇ ਹੈਗੇ, ਜਦ ਤੱਕ ਆਪਣੇ ਆਸਮਾਨ ਦੇ ਵਿੱਚ ਤਾਰੇ ਹੁੰਦੇ ਨੇਗੇ। ਇਸ ਲਈ ਆਪਾਂ ਨੂੰ ਜਲਦੀ ਉੱਠਣਾ ਪੈਂਦਾ ਹੈਗਾ ਜਿਸ ਦਿਨ ਇਹ ਵਰਤ ਰੱਖਣੇ ਹੁੰਦੇ ਨੇਗੇ। ਤੇ ਜਿਹੜੀਆਂ ਹੈਗੀਆਂ ਨੇ ਮਾਵਾਂ ਆਪਣੀ ਔਲਾਦ ਦੇ ਲਈ, ਉਹਨਾਂ ਦੀ ਲੰਬੀ ਉਮਰ, ਉਹਨਾਂ ਦੀ ਸਹੀ ਸਲਾਮਤੀ, ਕਿ ਉਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਉਸ ਦੀ ਮਾਤਾ ਜੀ ਕੋਲੇ ਆਪਣੀ ਅਰਦਾਸ, ਆਪਣੀ ਕਾਮਨਾ ਕਰਦੀਆਂ ਨੇਗੀਆਂ। ਬਸ ਇੱਕ ਰੋਟੀ ਰਹਿ ਗਈ, ਹੁਣ ਬਣਾ ਦੂੰਗੀ ਮੈਂ ਚੂਰੀ, ਚੰਗਾ?
ਠੀਕ।
ਨਾਲੇ ਤੂੰ ਖਾ ਲਈ। ਚਲ ਪਹਿਲਾਂ ਆਪਾਂ ਇਹਦੇ 'ਚ ਜਿਵੇਂ ਦੇਖਣਾ ਨਹੀਂ ਤੇ ਤੂੰ ਵੀ ਸਿੱਖ ਲੈ ਚੂਰੀ ਕੁੱਟਣੀ। ਪਹਿਲਾਂ ਆਪਾਂ ਜਿਵੇਂ ਸ਼ੱਕਰ ਪਾ ਲਈ ਸਾਰੀ ਹਨਾ, ਸ਼ੱਕਰ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਘਿਓ ਨਾਲ ਦੀ ਨਾਲ, ਕਿਉਂ ਕਿਉਂਕਿ ਅੱਜ ਰੋਟੀਆਂ ਵੱਧ ਨੇ, ਵੱਧ ਪਊਗਾ। ਠੀਕ ਆ?
ਠੀਕ।
ਤਾਂ ਆਪਾਂ ਘੱਟ ਵੀ ਪਾ ਸਕਦੇ ਹੁੰਦੇ ਹਾਂ। ਬਸ ਇਹਦੇ ਉੱਤੇ ਮੈਂ ਰੋਟੀਆਂ ਰੱਖ ਕੇ ਇਹਨਾਂ ਨੂੰ ਐਂ ਕਰ ਦੋ। ਗਰਮ ਨੇ। ਬਸ ਬਣ ਗਈ ਚੂਰੀ, ਨਾਲੇ ਤੂੰ ਖਾ ਲੈ। ਅੱਗੇ ਬੁੜੀਆਂ ਚੂਰੀ ਬਣਾਉਂਦੀਆਂ, ਹੁਣ ਤਾਂ ਵਿੱਚ ਵਿੱਚ ਪੁੱਤ ਕੋਈ ਕੋਈ ਚੀਜ਼ ਹੋਰ ਵੀ ਖਾ ਲੈਂਦੀਆਂ ਨੇ, ਜਿਵੇਂ ਸੇਵੀਆਂ ਹੋ ਗਈਆਂ। ਅੱਗੇ ਤਾਂ ਬੁੜੀਆਂ ਦੇ ਲੈ ਚੂਰੀ ਬਣਾ ਕੇ ਰੱਖ ਲੈਂਦੀਆਂ, ਨਾਲੇ ਔਲਾਦ ਨੂੰ ਖਵਾਉਂਦੀਆਂ ਸਾਰੀ ਨੂੰ, ਆਪਣੇ ਨੂੰ, ਬੱਚਿਆਂ ਨੂੰ, ਨਾਲੇ ਆਪ ਖਾਂਦੀਆਂ। ਹੁਣ ਚੂਰੀ ਦਾ ਹੁਣ ਰਿਵਾਜ ਜਿਹਾ ਘੱਟ ਰਿਹਾ, ਹੋਰ ਕਰ ਲੈਂਦੀਆਂ ਨੇ, ਜਿਵੇਂ ਸੇਵੀਆਂ ਹੋ ਗਈਆਂ, ਮਿੱਠੀ ਕੋਈ ਹੋਰ ਚੀਜ਼ ਖਾ ਲੈਂਦੀਆਂ ਨੇ। ਹੁਣ ਤਾਂ ਵਿੱਚ ਵਿੱਚ ਐਂ ਵੀ ਕਹਿ ਦਿੰਦੀਆਂ ਨੇ ਵੀ ਸਵੇਰ ਵੇਲੇ ਤਾਰਿਆਂ ਦੀ ਛਾਵੇਂ ਕਈ ਤਾਂ ਸਬਜ਼ੀ ਨਾਲ ਵੀ ਰੋਟੀ ਖਾ ਲੈਂਦੇ ਨੇ, ਵੀ ਆਪੋ ਆਪਦਾ ਰਿਵਾਜ ਆ ਹਨਾ।
ਹੋਰ ਚੱਲ ਬਣ ਗਈ ਬਸ, ਹੁਣ ਮੈਂ ਇਹਦੇ ਲੱਡੂ ਵੱਟਦਾ। ਆ ਬਣ ਗਈ ਭਾਈ ਸਾਡੀ ਚੂਰੀ ਹੈ, ਨਾਲੇ ਨਵਨੀਤ ਖਾ ਲੂ, ਨਾਲ ਮੈਂ ਖਾ। ਬਣ ਗਈਆਂ ਭਾਈ, ਪਿੱਛੇ ਤਾਂ ਹੋ ਜਾ। ਬਣ ਗਈਆਂ ਚੂਰੀਆਂ, ਲੈ ਨਵਨੀਤ ਦਿਖਾ ਦੇ ਜੇ ਦਿਖਾਉਣੀ ਆ, ਠੀਕ ਹੈ। ਹੋਰ ਬਸ ਭਾਂਡੇ ਮਾਂਜ ਦਵਾਂ ਫਟਾਫਟ, ਭਾਂਡੇ ਮਾਂਜ ਕੇ ਫਿਰ ਝਾੜੂ ਲਾਉਂਗੀ। ਚੂਰੀਆਂ ਮੈਂ ਤੇਰੇ ਵਾਸਤੇ ਰੱਖਤੀਆਂ ਨਵਨੀਤ, ਚੰਗਾ ਚਾਰ।
ਠੀਕ ਆ।
ਚਾਰ ਤੂੰ ਖਾ ਲਈ, ਸਕੂਲ ਚ ਲੈ ਜੀ। ਮੈਂ ਕਿਹਾ ਚੱਲ ਦੋ ਮੈਂ ਖਾ ਲੈਂਦੀ ਹਾਂ। ਖਾ ਕੇ ਡਕਾਰ ਵੀ ਆ ਗਏ। ਹਮ
ਹਾਂ।
ਮੈਂ ਢੂਹੀ ਜੀ ਨਹੀਂ ਸਮਾਰ ਕੇ ਜੀ, ਹੁਣ ਭਾਰੀ ਜਿਹਾ ਹੋ ਰਿਹਾ ਉੱਥੋਂ ਜਿੱਥੇ ਢੂਹੀ ਇਹ ਜਦੋਂ ਨੀਵੀਂ ਪਾਉਣੇ ਨਾ ਉਦੋਂ ਔਖਾ ਹੁੰਦਾ। ਫਿਰ ਮੈਂ ਨਹਾ ਲੂੰਗੀ ਸਾਰਾ ਮਾੜਾ ਜਿਹਾ ਇੱਕ ਵਾਰ ਨਿਬੇੜ ਕੇ ਕੰਮ, ਫਿਰ ਸਕੂਲ ਜਾਣਾ ਨਾ। ਹਜੇ ਤੈਨੂੰ ਪ੍ਰੈਕਟਿਸ ਕਰਾ ਕੇ ਲਿਆਉਂਗੀ ਬਾਅਦ ਵਿੱਚ ਬਸ ਆਹ ਕਰਕੇ। ਹੋਰ ਇੱਕ ਆਪਣੇ ਦੋ, ਦੋ ਸਿੰਕ ਨਹੀਂ ਹੈਗੇ, ਜੇ ਦੋ ਸਿੰਕ ਹੋਣ ਨਾ, ਇੱਕ ਚ ਬੰਦਾ ਭਾਂਡੇ ਧੋ ਕੇ ਰੱਖ ਜਾਂਦਾ, ਨੁੱਚੜ ਜਾਂਦੇ ਨੇ, ਹੁਣ ਗਿੱਲੇ ਉੱਪਰ ਰੱਖਣੇ ਪੈਂਦੇ ਨੇ ਆਪਾਂ ਨੂੰ, ਹਨਾ।
ਹੋਰ।
ਚੱਲ ਬਸ ਕਰ ਲੈ ਸ਼ੁਰੂ।
ਤਾਰੇ ਤਾਂ ਹਜੇ ਵੀ ਖੜੇ ਨੇ।
ਹਾਂ, ਤਾਰੇ ਚੰਦ ਸਾਰਾ ਕੁਝ ਖੜਿਆ ਹਜੇ ਤਾਂ। ਮੈਂ ਕਿਹਾ ਚੱਲ ਮੈਂ ਨਾਲੇ ਝਾੜੂ ਲਾ ਦੇਵਾਂ, ਨਾਲੇ ਨਵਨੀਤ ਇੱਥੇ ਪ੍ਰੈਕਟਿਸ ਜੀ ਕਰ ਰਹੀ ਹੈ, ਕਰ ਲੂਗੀ ਆਪਦੀ ਥੋੜੀ ਬਹੁਤੀ। ਤਾਂ ਉਹ ਕਰ ਲੈ ਤਾੜ ਆਸਣ ਨਾਲੇ ਰੋਪ ਚੱਕ ਲਿਆ, ਰੋਪ ਟੱਪ ਲਾ, ਸਾਰਾ ਕੁਝ ਕਰ ਲੈ ਪੁੱਤ। ਪਹਿਲਾਂ ਮੂੰਹ 'ਚ ਹਵਾ ਭਰ ਕੇ ਜਿਵੇਂ ਤੂੰ ਉੱਥੇ ਕਰਦੀ ਹੁੰਦੀ।
ਪਹਿਲਾਂ ਵਾਰਮ ਅਪ ਤਾਂ ਕਰ ਲਾ।
ਹਾਂ, ਵਾਰਮ ਅਪ ਕਰਕੇ ਜਿਵੇਂ ਉੱਥੇ ਕਰਦੀ ਹੁੰਦੀ ਆ ਨਾ ਆਪਦੇ ਸਟੇਡੀਅਮ 'ਚ ਸਾਰਾ, ਉਵੇਂ ਹੁਣ ਉਰੇ ਕਰ। ਹੁਣ ਮੈਂ ਕਿੰਨੀ ਕੁ ਵਾਰ ਲੈ ਕੇ ਜਾਊਂਗੀ ਤੈਨੂੰ ਉੱਥੇ ਰੋਜ਼ ਰੋਜ਼? ਮੈਨੂੰ ਮੇਰੀ ਵੀ ਤੇਰੇ ਨਾਲ ਤਾਂ ਢੂਹੀ ਦੁਖਦੀ ਆ।
ਨਾਲੇ ਫਿਰ ਟਾਈਮ ਹੋ ਜਾਂਦਾ ਸਕੂਲ ਦਾ ਜਾਣ ਦਾ ਭਾਈ, ਜਾਇਆ ਨਹੀਂ ਜਾਂਦਾ ਹੈਗਾ। ਮੈਂ ਕਿਹਾ ਹੁਣ ਇਹਦਾ ਉਰੇ ਸ਼ੁਰੂ ਕਰਾਇਆ ਕਰਾਂਗੇ ਰੋਜ਼ ਡੇਲੀ, ਇਹਨੂੰ ਇੱਥੇ ਸ਼ੁਰੂ ਕਰਾਉਂਗੀ ਨਾਲ ਮੈਂ ਹੌਲੀ ਹੌਲੀ। ਮੈਂ ਕਿਹਾ ਚੱਲ ਝਾੜੂ ਲਾ ਲੈਣਾ ਤਾਂ ਮੇਰੀ ਧੂੜੀ ਤੋਂ ਪਤਾ ਮੈਂ ਝਾੜੂ ਤਾਂ ਲੱਗਦਾ ਨਹੀਂ। ਮੈਂ ਤਾਂ ਇੱਕ ਮੈਂ ਕਿਹਾ ਚੱਲ ਮਾੜਾ ਮੋਟਾ ਜਿਹਾ ਲਾ ਦਿੰਦੀ ਹਾਂ। ਉਹ ਤਾਂ ਇਹ ਨਵਨੀਤ ਲਾਉਂਦੀ ਹੁੰਦੀ ਆ ਝਾੜੂ, ਤਾਂ ਅੱਜ ਹੀ ਲਾਇਆ ਮੈंने ਬਾਹਰੇ। ਉਹ ਉੱਥੇ ਤੱਕ ਜਾਈਂ ਚੰਗਾ, ਮੂੰਹ 'ਚ ਹਵਾ ਭਰ ਕੇ ਤਾੜ ਆਸਣ ਕਰਦੀ ਕਰਦੀ। ਲੈ ਮੈंने ਅੰਦਰ ਲਾਇਆ ਮੈंने, ਤੂੰ ਕਰ ਲੈ ਚੰਗਾ। ਆ ਗੇਟ ਤੇ ਵੀ ਕੱਪੜਾ ਫੇਰਨ ਵਾਲਾ ਪਿਆ। ਲੈ ਮੈंने ਗੇਟਾਂ ਤੇ ਕੱਪੜਾ ਫੇਰ ਦਿੰਦੀ ਹਾਂ, ਆਪਣੇ ਤਾਂ ਬਹੁਤ ਦਿਨਾਂ ਦਾ ਪਿਆ ਗਾ ਚੜਿਆ। ਹੋਰ ਆ ਗੇਟ ਤਾਂ ਬਹੁਤ ਚੜ ਰਿਹਾ ਸੀ। ਲਿਆ ਮੈਂ ਰੱਸੀ ਰੋਪ ਜੀ ਲੈ ਕੇ ਦਵਾਂ ਜੇ ਟੱਪਣੀ ਆ। ਪੰਜ ਵੱਜ ਗਏ ਨਵਨੀਤ। ਲੈ ਆ ਕੀ ਪਿਆ? ਲੈ ਫੜ, ਕਰ ਲਾ ਆਪਦੀ। ਹੋਰ ਨਾਲ ਨਾਲ ਕਾਊਂਟਿੰਗ ਕਰ ਲਿਆ ਕਰ ਤੂੰ ਗਿਣਤੀ। ਹੋਰ ਚੱਲ ਹੋ ਜੂਗੀ ਵਿਚਾਰੀ ਦੀ ਪ੍ਰੈਕਟਿਸ। ਮੈਂ ਰੋਜ਼ ਕਹਿ ਦੂੰਗੀ, ਮੈਂ ਉੱਥੇ ਲੈ ਕੇ ਜਾਓ, ਖੇਡ ਵੇਲੇ ਲੈ ਕੇ ਜਾਊਂਗਾ ਬਸ। ਤੇ ਮੈਂ ਥੋੜਾ ਜਿਹਾ ਕੂੜਾ ਬਣਾ ਕੇ ਸੁੱਟਿਆ ਪਾ ਕੇ। ਹੋਰ।
ਕਿੰਨੀਆਂ ਲੱਗੀਆਂ ਰੋਜ਼? ਐ ਨਹੀਂ ਗਿਣਤੀ ਕਰਿਆ ਕਰ ਵੀ ਬਸ ਅੱਜ ਪੰਜਾਹ ਲਾਈਆਂ ਤਾਂ ਪੰਜਾਹ ਲਾ।
ਹੰਡਰਡ ਹੋ ਗਿਆ।
ਸੌ ਹੋ ਗਿਆ, ਬਹੁਤ ਨੇ। ਹੁਣ ਆਪਦੀ ਦੂਜੀ ਕਰ ਲੈ, ਹੋਰ ਪ੍ਰੈਕਟਿਸ ਕਰ ਲੈ। ਕੱਦ ਲੰਬੇ ਵਾਲੀ ਕਰ ਲੈ ਦੂਜੀ, ਹਵਾ ਭਰ ਕੇ ਜਿਹੜੀ ਕਰਦੀ ਹੁੰਦੀ ਆ, ਤੁਰ ਕੇ ਜਾ ਉਧਰੋਂ, ਫਿਰ ਤੁਰ ਕੇ ਆ ਜਾ। ਦੂਜੀ ਬੰਦ ਕਰਕੇ ਆਵਾਂ। ਕਰ ਲੈ, ਕਰ ਲੈ। ਮੈਂ ਉਰੀ ਆ। ਇਹ ਡਰਦੀ ਆ ਗਈ ਫਿਰ ਵੀ, ਡਰ ਜਾਂਦੀ ਆ ਇੱਕ ਤਾਂ ਵੀ ਕੁੱਤੇ ਕੱਤੇ ਨਾ ਆ ਕੋਈ ਪਸ਼ੂ, ਫਰਕ ਨਾਲ ਖੜਨਾ ਪੈਂਦਾ ਬਾਹਰੇ। ਚੱਲ ਇਹ ਕਰ ਲੂਗੀ, ਮੈਂ ਆਪਦਾ ਗੇੜਾ ਲਾ ਲੈਂਦੀ ਹਾਂ ਨਾਲੇ ਮੈਂ ਤੁਰ ਲੈਂਦੀ ਹਾਂ। ਪੂਰਾ ਖਿੱਚ ਕੇ ਲਾਇਆ ਕਰਨਾ ਮੈਨੂੰ, ਹੌਲੀ ਹੌਲੀ। ਹੂੰ। ਹੁਣ ਦੁਬਾਰਾ ਇੱਥੋਂ ਜਾ, ਹਵਾ ਭਰ ਕੇ ਜਾ। ਹੁਣ ਚੱਲ। ਤੂੰ ਉੱਥੇ ਜਾਣ ਦਾ ਲਾਲਚ ਘੱਟ ਕਰਿਆ ਕਰ ਵੀ ਉੱਥੇ ਲੈ ਕੇ ਜਾਵੇ ਤਾਂ ਉੱਥੇ ਹੀ ਕਰਨਾ ਪੁੱਤ, ਆਪਦੇ ਘਰੇ ਵੀ ਹੋ ਜਾਂਦੀ ਆ ਪ੍ਰੈਕਟਿਸ। ਨਾਲੇ ਹੁਣ ਮੌਸਮ ਸਹੀ ਆ, ਨਾ ਗਰਮੀ ਨਾ ਠੰਡ। ਡੋਗੀ। ਚੱਲ ਇੱਕ ਰਾਊਂਡ ਹੋਰ ਲਾਈਂ ਹੌਲੀ ਹੌਲੀ, ਠੀਕ ਹੈ? ਦੋ ਰਾਊਂਡ ਲਾ ਲਿਆ ਕਰ, ਦੋ ਤੋਂ ਹੀ ਸ਼ੁਰੂ ਕਰਿਆ ਕਰ ਤੂੰ ਵੀ ਦੋ ਹੀ ਲਾਉਣੇ ਨੇ, ਫਿਰ ਹੌਲੀ ਹੌਲੀ ਵਧਾਇਆ ਕਰ। ਬਸ ਦੋ ਲਾ ਲਿਆ ਕਰ, ਜ਼ਿਆਦਾ ਨਾ ਲਾਇਆ ਕਰ। ਇਹਨਾਂ ਨਾਲ ਕੱਦ ਲੰਬਾ ਹੋ ਜਾਊਗਾ, ਪਹਿਲਾਂ ਵੀ ਤੇਰਾ ਮਾੜਾ ਜਿਹਾ ਇਸ ਨਾਲ ਹੋਇਆ ਸੀ। ਕਤੂਰਾ ਜਿਹਾ ਖਾ ਗਿਆ ਤੇ ਇਹਦੀ ਰੱਸੀ ਜੀ ਦੰਦ ਚਬੋ ਵੀ ਦਿੱਤੇ ਹਰਾਮੀ ਨੇ। ਰੱਸੀ ਤੇ ਦੰਦ ਚਬੋ ਤੇ ਅਸੀਂ ਉੱਧਰ ਵਗ ਗਏ, ਕਿੱਥੋਂ ਲੈ ਜਾਵੇ ਵਾਸ਼ ਕਰਦੀ ਹਾਂ।
ਇਹਦੇ ਸਾਹਮਣੇ ਖੜਨਾ ਪੈਂਦਾ, ਡਰ ਜਾਂਦੀ ਹੈ ਇਹ ਹਨੇਰੇ ਤੋਂ। ਡਰ ਵੀ ਸੱਚਾ ਹੈ ਪਰ ਕੁੱਤੇ ਬਿੱਲਿਆਂ ਦਾ ਕੁਛ ਨਹੀਂ ਪਤਾ ਕਦੋਂ ਵੱਢ ਲੈਣ, ਕੋਈ ਪਸ਼ੂ ਆ ਜਾਂਦਾ ਕਈ ਵਾਰੀ। ਅੱਛਾ, ਬਸ ਹੋਰ ਬਣਾਉਣੀ ਆ? ਹੋਰ ਕਰੇਂਗੇ ਕੁਛ? ਕੀ ਕੀ ਰਹਿ ਗਿਆ ਇੱਥੇ? ਥੋੜਾ ਜਿਹਾ ਚੱਲ ਮੈਂ ਖਤਮ ਵੀ ਕਰ ਦਵਾਂ, ਚੱਕ ਕੇ ਸਮਾਨ ਦਾ ਸ਼ੈਂਪੂ ਦੇ ਥੋੜ੍ਹਾ ਜਿਹਾ ਰੱਖ ਦਿੰਦੀ ਹਾਂ ਉੱਧਰ ਅੰਦਰ, ਤੇ ਇੱਥੇ ਰੱਖ ਦੇ ਪੁੱਤ ਬਾਹਰ। ਹੁਣ ਤਾਂ ਬਸ ਥੋੜੀ ਬਹੁਤੀ ਚੱਕ ਧਰ ਜੀ ਰਹਿੰਦੀ ਹੈ ਤੇ ਅੰਦਰ ਝਾੜੂ ਲਾ ਦੂੰਗੀ ਬਾਅਦ ਦੇ ਵਿੱਚ। ਅੰਦਰ ਦੀ ਵੀਡੀਓ ਤਾਂ ਭਾਈ ਅਸੀਂ ਤਾਂ ਨਹੀਂ ਬਣਾਉਂਦੇ ਹੈਗੇ ਕਿਉਂਕਿ ਸਾਡਾ ਕੰਮ ਘਰ ਹੀ ਬਾਹਲਾ ਛੋਟਾ ਹੈ। ਤੁਹਾਨੂੰ ਅੱਜ ਅਸੀਂ ਆਪਣਾ ਘਰ ਹੀ ਦਿਖਾ ਦਿੰਦੇ ਹੈਗੇ। ਬਸ ਆਹ ਆਪਣੀ ਗਲੀ ਸੀਗੀ, ਆਹ ਦੇਖੋ ਨਾਲ ਹੀ ਗਲੀ ਸੀ, ਗਲੀ ਤੋਂ ਅੱਗੇ ਇਹ ਘਰ ਆ ਗਿਆ। ਜਿਵੇਂ ਇੱਥੇ ਬਸ ਸਕੂਟਰੀ ਵਗੈਰਾ ਖੜ ਜਾਂਦੀ ਆ, ਆ ਉੱਪਰ ਨੂੰ ਜਾਂਦਾ ਰਸਤਾ। ਤੇ ਇੱਥੇ ਪਹਿਲਾਂ ਸਾਡੀ ਪੁਰਾਣੀ ਕਿਚਨ ਹੁੰਦੀ ਸੀ ਜਦੋਂ ਉੱਪਰ ਨਹੀਂ ਪਾਇਆ ਹੋਇਆ ਸੀ। ਤੇ ਫਿਰ ਹੁਣ ਇਹ ਜਿਵੇਂ ਆਹ ਦੇਖੋ ਬਿਲਕੁਲ ਬਸ ਇੱਕੋ ਹੀ ਕਮਰਾ ਜੀ, ਤੇ ਕੋਈ ਜ਼ਿਆਦਾ ਵੱਡਾ ਚੌੜਾ ਨਹੀਂ ਹੈਗਾ ਵੀ, ਹੈਗਾ ਤਾਂ ਠੀਕ ਹੈ ਵੀ ਥੋੜਾ ਜਿਹਾ ਵੱਡਾ ਹੀ ਆ ਵੈਸੇ ਤਾਂ ਹਾਲ ਵਾਂਗੂ। ਤੇ ਬਸ ਇੱਧਰ ਬਾਥਰੂਮ ਵਗੈਰਾ ਇੱਕ ਅਟੈਚ ਜੇ ਰੱਖ ਲਿਆ ਸੀਗਾ, ਹੋਰ ਕੁਝ ਨਹੀਂ ਹੈਗਾ। ਉੱਪਰ ਉੱਪਰ ਹੈਗਾ, ਉੱਪਰ ਵੀ ਉੱਪਰ ਥੋੜਾ ਜਿਹਾ ਅਲੱਗ ਜਿਹੇ ਤਰੀਕੇ ਨਾਲ ਬਣਾਇਆ ਹੋਇਆ ਹੈਗਾ। ਐਵੇਂ ਤਾਂ ਹੀ ਅਸੀਂ ਅੰਦਰ ਦੀ ਵੀਡੀਓ, ਅਸੀਂ ਆਪਣੇ ਕੰਮਾਂ ਦੀ ਕੀ ਵੀਡੀਓ ਬਣਾਈ ਹੈ ਵੀ ਐਂ ਹੁੰਦਾ ਵੀ ਛੋਟਾ ਘਰ ਆ ਨਾ, ਵੀ ਫਿਰ ਤਾਂ ਕਰਕੇ ਆਪਾਂ ਨੇ ਕਹਾਣੀਆਂ ਦੀ ਸ਼ੁਰੂਆਤ ਕੀਤੀ ਹੋਈ ਸੀਗੀ ਵੀ ਆਪਾਂ ਆਪਣੇ ਬੱਚਿਆਂ ਨੂੰ ਕਿਵੇਂ ਕੋਈ ਕਿਸੇ ਚੀਜ਼ ਨੂੰ ਸਿਖਾਈਏ, ਕਿਵੇਂ ਕੋਈ ਯਾਦ ਰੱਖੂਗਾ, ਇਸ ਲਈ ਜੀ। ਹਾਂਜੀ, ਤੇ ਇਹ ਸਾਡਾ ਵਲੌਗ ਹੈ ਜਿਹੜਾ ਹੁਣ ਆਪਾਂ ਇੰਨਾ ਕੁ ਬਣਾਇਆ ਹੈਗਾ, ਇਸ ਲਈ ਇੰਨਾ ਕੁ ਇਸ ਤੇ ਹੀ ਆਪਾਂ ਇਹਦੀ ਸਮਾਪਤੀ ਕਰਦੇ ਹਾਂ। ਅੱਗੇ ਦੇ ਕੰਮ ਅਸੀਂ ਬਿਨਾਂ ਵਿਦਆਊਟ ਵੀਡੀਓ ਤੋਂ ਕਰਾਂਗੇ। ਧੰਨਵਾਦ ਜੀ।